ਹੁਸ਼ਿਆਰਪੁਰ ਵਿਖੇ ਇੱਕ ਪੰਜ ਸਾਲਾ ਬੱਚੇ ਨਾਲ ਹੈਵਾਨੀਅਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਘਟਨਾ ਤੋਂ ਬਾਅਦ ਪੂਰੇ ਪੰਜਾਬ ਅੰਦਰ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਅਤੇ ਪੰਚਾਇਤਾਂ ਵੱਲੋਂ ਇਸ ਸੰਬੰਧੀ ਮਤੇ ਵੀ ਪਾਸ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਹੀ ਅੱਜ ਪਿੰਡ ਦੁਸਾਂਝ ਕਲਾਂ ਵਿਖੇ ਨਹਿਰ ਦੇ ਕੰਢੇ ਤੇ ਨਜਾਇਜ਼ ਤੌਰ ਤੇ ਝੁੱਗੀਆਂ ਬਣਾ ਕੇ ਬੈਠੇ, ਕਬਜ਼ਾ ਕਰਕੇ ਬੈਠੇ ਪ੍ਰਵਾਸੀਆਂ ਨੂੰ ਝੁੱਗੀਆਂ ਚੁੱਕਣ ਲਈ ਕਿਹਾ ਗਿਆ। ਪਿੰਡ ਦੁਸਾਂਝ ਕਲਾਂ ਦੇ ਸਰਪੰਚ ਨਿਰਮਲ ਕੁਮਾਰ ਨਵੀ ਨੇ ਦੱਸਿਆ ਕਿ ਬੱਸ ਅੱਡਾ ਦੁਸਾਂਝ ਕਲਾਂ ਦੀ ਨਹਿਰ ਦੇ ਕੰਢੇ ਨਜਾਇਜ਼ ਤੌਰ ਤੇ ਕਬਜ਼ਾ ਕਰ ਬੈਠੇ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਜਿਨ੍ਹਾਂ ਦਾ ਕੋਈ ਵੀ ਅਤਾ ਪਤਾ ਨਹੀਂ ਹੈ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦਾ ਕੀ ਪਿਛੋਕੜ ਹੈ। ਉਹਨਾਂ ਵਿੱਚੋਂ ਕੁਝ ਝੁੱਗੀਆਂ ਵਾਲੇ ਵਿਅਕਤੀ ਹਰ ਰੋਜ਼ ਸ਼ਰਾਬ ਪੀ ਕੇ ਲੜਾਈ ਝਗੜਾ ਕਰਦੇ ਹਨ ਅਤੇ ਇੱਕ ਦੂਸਰੇ ਨਾਲ ਗਾਲੀ ਗਲੋਚ ਵੀ ਕਰਦੇ ਰਹਿੰਦੇ ਹਨ। ਇੱਥੇ ਦੱਸਣਯੋਗ ਹੈ ਕਿ ਪਿਛਲੇ ਦਿਨੀਂ ਭਾਰੀ ਗਿਣਤੀ ਵਿੱਚ ਝੁੱਗੀ ਵਾਲਿਆਂ ਨੇ ਇੱਕ ਘਰ ਤੇ ਜਾਨਲੇਵਾ ਹਮਲਾ ਵੀ ਕਰ ਦਿੱਤਾ ਸੀ। ਉਹਨਾਂ ਅੱਗੇ ਕਿਹਾ ਕਿ ਝੁੱਗੀ ਵਾਲਿਆਂ ਦੇ ਬੱਚੇ ਅਕਸਰ ਹੀ ਬੱਸ ਅੱਡਾ ਦੁਸਾਂਝ ਕਲਾਂ ਵਿਖੇ ਬੱਸ ਜਾਂ ਫਿਰ ਕਾਰ ਤੇ ਆਏ ਹੋਏ ਲੋਕਾਂ ਤੋਂ ਪੈਸਿਆਂ ਜਾਂ ਖਾਣ ਪੀਣ ਦੀਆਂ ਵਸਤਾਂ ਦੀ ਮੰਗ ਕਰਦੇ ਦੇਖੇ ਜਾਂਦੇ ਹਨ ਅਤੇ ਪਿੰਡ ਵਿੱਚ ਵੀ ਟੋਲੀਆਂ ਬਣਾ ਕੇ ਘੁੰਮਦੇ ਰਹਿੰਦੇ ਹਨ। ਹਰ ਰੋਜ਼ ਲੋਕਾਂ ਦੇ ਘਰਾਂ ਵਿੱਚ ਜਾ ਕੇ ਆਟਾ, ਦਾਲ, ਪੈਸੇ ਮੰਗਦੇ ਹਨ। ਜੇਕਰ ਕੋਈ ਘਰ ਵਾਲੇ ਇਹਨਾਂ ਨੂੰ ਦੇਣ ਤੋਂ ਮਨ੍ਹਾ ਕਰਦਾ ਹੈ ਤਾਂ ਜਾਂਦੇ ਜਾਂਦੇ ਘਰਾਂ ਦੇ ਬਾਹਰ ਹੀ ਕੁੰਡੇ ਲਗਾ ਜਾਂਦੇ ਹਨ। ਇਸੇ ਤਰ੍ਹਾਂ ਜਦੋਂ ਪਿੰਡ ਵਿੱਚ ਐਨ ਆਰ I ਵੀਰ ਆਏ ਹੁੰਦੇ ਹਨ ਤਾਂ ਉਹਨਾਂ ਦੇ ਘਰ ਵੀ ਜਾ ਜਾ ਕੇ ਪੈਸੇ ਮੰਗਣ ਤੋਂ ਗੁਰੇਜ਼ ਨਹੀਂ ਕਰਦੇ ਅਤੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ। ਪਿੰਡ ਦੇ ਸਰਪੰਚ ਨਿਰਮਲ ਕੁਮਾਰ ਨਵੀ ਨੇ ਦੱਸਿਆ ਕਿ ਬੱਸ ਅੱਡਾ ਦੁਸਾਂਝ ਕਲਾਂ ਦੇ ਸਮੂਹ ਦੁਕਾਨਦਾਰਾਂ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਝੁੱਗੀ ਵਾਲਿਆਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਝੁੱਗੀਆਂ ਚੁੱਕਣ ਲਈ ਕਿਹਾ ਗਿਆ ਹੈ। ਜੇਕਰ ਇਹਨਾਂ ਵੱਲੋਂ ਝੁੱਗੀਆਂ ਨਹੀਂ ਚੁੱਕੀਆਂ ਜਾਂਦੀਆਂ ਤਾਂ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀਆਂ ਝੁੱਗੀਆਂ ਨੂੰ ਚੁਕਵਾਇਆ ਜਾਵੇਗਾ। ਉਹਨਾਂ ਅੱਗੇ ਕਿਹਾ ਕਿ ਇਹ ਝੁੱਗੀਆਂ ਚੁਕਵਾਉਣ ਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਲਿਖਤੀ ਦਰਖਾਸਤ ਵੀ ਦਿੱਤੀ ਜਾਵੇਗੀ। ਇਸ ਮੌਕੇ ਤੇ ਸਰਪੰਚ ਨਿਰਮਲ ਕੁਮਾਰ ਨਵੀ, ਪਲਵਿੰਦਰ ਸਿੰਘ ਦੁਸਾਂਝ, ਰਣਵੀਰ ਦੁਸਾਂਝ ਲੰਬੜਦਾਰ, ਹਰਮੇਸ਼ ਵਿਰਦੀ, ਪ੍ਰਦੀਪ ਬੰਗਾ, ਬਿਸ਼ਨ ਦਾਸ ਲੰਬੜਦਾਰ, ਸ਼ਾਦੀ ਰਾਮ ਮੰਗਤ ਰਾਏ, ਹਰਪ੍ਰੀਤ ਸਿੰਘ, ਵਿਨੋਦ ਵਿਰਦੀ, ਬਿਨੀ ਦੁਸਾਂਝ, ਅਮਰਜੀਤ ਹੈਪੀ, ਰਾਜ ਵਿਰਦੀ, ਸੁਖਵਿੰਦਰ ਸਿੰਘ, ਬਲਵਿੰਦਰ ਸਿੰਘ ਬਿੰਦਾ, ਬਲਜਿੰਦਰ ਕੌਰ, ਸਮੂਹ ਦੁਕਾਨਦਾਰਾਂ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ।
ਨੁਕਸਾਨ ਨਹੀਂ ਕਰਦੇ ਨਾ, ਕੋਈ ਹੁੱਲੜਬਾਜ਼ੀ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਹੋਰ ਆ ਜਾਂਦੇ ਆ।
ਕਿਉਂਕਿ ਸਾਨੂੰ ਆਲੇ ਦੁਆਲੇ ਸਮਾਜ ਸੇਵਕ ਹੈਗੇ ਆ, ਸੰਸਥਾਵਾਂ ਆ, ਉਹ ਕਹਿੰਦੇ ਵੀ ਏਦਾਂ ਦਾ ਬਾਕੀ ਪੰਚਾਇਤਾਂ ਮਤੇ ਪਾਈ ਜਾਂਦੀਆਂ, ਬੰਦੇ ਨੂੰ ਉਠਾ ਰਹੀਆਂ ਜਿਹੜੇ ਨਜਾਇਜ਼ ਰਹਿੰਦੇ ਆ। ਅਸੀਂ ਤਾਂ ਇਹ ਕਹਿ ਰਹੇ ਆ ਕਿ ਜਿਹੜੇ ਨਜਾਇਜ਼ ਰਹਿੰਦੇ ਆ, ਉਹ ਕਿਸੇ ਕੋਈ ਜ਼ਿੰਮੇਵਾਰੀ ਲੈਂਦਾ ਤਾਂ ਉੱਥੇ ਜਾ ਕੇ ਰਹਿ ਸਕਦੇ ਆ। ਹਾਂ, ਸਾਨੂੰ ਕੋਈ ਨਹੀਂ ਉਹਦਾ ਚੱਕਰ ਨਹੀਂ, ਜੇ ਕੋਈ ਜ਼ਿੰਮੇਵਾਰੀ ਲੈਂਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਪੰਜਾਬ ਨੂੰ ਕੀ, ਸਾਰੇ ਵਰਲਡ ਨੂੰ ਪਤਾ ਆ ਕਿ ਹੁਸ਼ਿਆਰਪੁਰ ਦੇ ਵਿੱਚ ਜੋ ਮੰਦਭਾਗੀ ਪੰਜ ਦਿਨ ਪਹਿਲਾਂ ਹੋਈ ਆ, ਇੱਕ ਚਾਰ ਸਾਲ ਦਾ ਬੱਚਾ ਜਿਹੜਾ ਆ ਉਹ ਇਸ ਝੁੱਗੀਆਂ ਵਾਲੇ ਕਬੀਲੇ ਨੇ ਮਾਰ ਦਿੱਤਾ ਆ ਔਰ ਉਹਨਾਂ ਬਹੁਤ ਹੀ ਗਲਤ ਵਿਵਹਾਰ ਕੀਤਾ ਆ। ਉਸ ਮਸਲੇ ਦੇ ਵਿੱਚ ਅੱਜ ਪਿੰਡ ਦੁਸਾਂਝ ਕਲਾਂ ਜਿਹੜਾ ਅੱਡੇ ਦੇ ਉੱਤੇ ਘੱਟੋ ਘੱਟ ਸੌ ਡੇਢ ਸੌ ਝੁੱਗੀ ਹੈਗੀ ਆ, ਨਾ ਉਹਨਾਂ ਕੋਲ ਆਧਾਰ ਕਾਰਡ ਹੈ, ਨਾ ਉਹਨਾਂ ਦਾ ਕੋਈ ਰੈਜ਼ੀਡੈਂਸ ਪ੍ਰੂਫ ਹੈ। ਅੱਜ ਉਹਨਾਂ ਨੂੰ ਉਠਾਉਣ ਦੇ ਲਈ ਸਾਰੀ ਗ੍ਰਾਮ ਪੰਚਾਇਤ, ਨਗਰ ਔਰ ਅੱਡਾ ਦੁਸਾਂਝ ਕਲਾਂ ਔਰ ਆਲੇ ਦੁਆਲੇ ਪਿੰਡਾਂ ਤੋਂ ਸਾਡੇ ਸਾਥੀ ਆਏ, ਮੇਰੀ ਤੋਂ ਵੀ ਸਾਡੇ ਭਰਾ ਆਏ ਆ, ਜਿਨ੍ਹਾਂ ਨੂੰ ਦੁੱਖ ਲੱਗਦਾ ਉਸ ਬੱਚੇ ਦਾ, ਉਹ ਹਰ ਇੱਕ ਬੰਦਾ ਇੱਥੇ ਆ ਕੇ ਖੜਦਾ ਆ ਕਿ ਜੋ ਤੁਸੀਂ ਕੰਮ ਕਰ ਰਹੇ ਆ ਉਹ ਸਹੀ ਕਰ ਰਹੇ ਆ। ਸੋ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਦਿਓ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਕਬੀਲਿਆਂ ਵਾਲੇ ਬੈਠੇ ਆ ਬਿਨਾਂ ਡਾਕੂਮੈਂਟ, ਉਹਨਾਂ ਨੂੰ ਉਠਾ ਲਿਆ ਜਾਵੇ ਔਰ ਆਪਣੇ ਆਪਣੇ ਜਿੱਥੇ ਮਰਜ਼ੀ ਆ ਕੇ ਰਹਿਣ, ਸਾਨੂੰ ਕੋਈ ਉਸ ਚੀਜ਼ ਨਾਲ ਮਤਲਬ ਨਹੀਂ ਹੈਗਾ। ਆਪਣੇ ਦੇਸ਼ ਜਾਣ, ਉਸ ਪਿੰਡ ਵਿੱਚ ਜਾਣ, ਇਹ ਸਾਨੂੰ ਕੋਈ ਲੈਣ ਦੇਣ ਨਹੀਂ ਹੈਗਾ, ਲੇਕਿਨ ਅਸੀਂ ਦੁਸਾਂਝ ਕਲਾਂ ਦੇ ਵਿੱਚ ਇਹਨਾਂ ਨੂੰ ਨਹੀਂ ਰਹਿਣ ਦੇਵਾਂਗੇ। ਬਾਕੀ ਪੰਜਾਬ ਤੋਂ ਵੀ ਇਹੀ ਆਵਾਜ਼ ਆਉਂਦੀ ਆ ਕਿ ਪੰਜਾਬ ਦੇ ਲੋਕ ਵੀ ਇਹ ਕਹਿੰਦੇ ਆ ਵੀ ਇਹਨਾਂ ਨੂੰ ਨਹੀਂ ਰਹਿਣ ਦਾ ਹੱਕ ਹੈਗਾ ਇੱਥੇ, ਕਿਉਂਕਿ ਹਮੇਸ਼ਾ ਲੜਾਈ ਝਗੜੇ ਕਰ ਰਹੇ ਆ। ਪਿੱਛੇ ਜਾ ਕੇ ਘਰ ਦੇ ਵਿੱਚ ਮੰਗਣ ਗਏ ਆ, ਉੱਥੇ ਕੁੱਤਾ ਪੈ ਗਿਆ ਤੇ ਪੰਦਰਾਂ ਬੰਦੇ ਜਿਹੜੇ ਆ ਉਹ ਸਾਡੇ ਬੱਚੇ ਨੂੰ ਪੰਦਰਾਂ ਜਣੇ ਉਹਦੇ ਘਰੇ ਕੁੱਟਣ ਗਏ ਆ, ਹਾਲਾਂਕਿ ਉਹਦਾ ਕੋਈ ਕਸੂਰ ਵੀ ਨਹੀਂ ਸੀਗਾ, ਫਿਰ ਵੀ ਉਹਨੇ ਉਹਦੀ ਉਹਨਾਂ ਦੀ ਮਦਦ ਕੀਤੀ ਆ। ਇਸ ਕਰਕੇ ਇਹ ਸਮਾਜ ਨੂੰ ਆਪਾਂ ਨਹੀਂ ਚਾਹੁੰਦੇ ਹੈਗੇ। ਆਪਾਂ ਕਹਿੰਦੇ ਹਾਂ ਪੰਜਾਬ ਜੀਂਦਾ, ਪੰਜਾਬੀਅਤ ਜੀਂਦੀ ਆ ਸਾਡੀ। ਸੋ ਸਾਡੀ ਗ੍ਰਾਮ ਪੰਚਾਇਤ ਦਾ ਮੈਂ ਧੰਨਵਾਦ ਕਰਦਾ, ਨਗਰ ਨਿਵਾਸੀਆਂ ਦਾ, ਅੱਡਾ ਦੁਸਾਂਝ ਕਲਾਂ ਦਾ, ਆਲੇ ਦੁਆਲੇ ਪਿੰਡਾਂ ਦੇ ਸਾਰੇ ਜਿੰਨੇ ਵੀ ਸਹਿਯੋਗੀ ਸਾਥੀ ਸਾਡੇ ਨਾਲ ਖੜੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।